ਸਤਿ ਸ਼੍ਰੀ ਅਕਾਲ ਦਰਸ਼ਕੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਬਾਰਿਸ਼ ਦੇ ਦਿਨ ਜਿਹੜੇ ਸ਼ੁਰੂ ਹੋ ਗਏ, ਬਾਰਿਸ਼ ਆਉਣੀ ਸਟਾਰਟ ਹੋ ਗਈ ਆ। ਬਾਰਿਸ਼ ਦੇ ਦਿਨਾਂ ਦੇ ਵਿੱਚ ਪੇਠੇ ਹੋ ਗਏ, ਕੱਦੂ ਹੋ ਗਈ ਤੇ ਤੋਰੀਆਂ ਹੋ ਗਈਆਂ, ਇਹਨਾਂ ਨੂੰ ਬਾਰਿਸ਼ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ। ਜਿਹੜੇ ਫਲ ਆ ਉਹ ਜਾਂ ਤਾਂ ਝੜ ਜਾਂਦੇ ਆ ਤੇ ਜੇ ਸਕਸੈਸ ਹੋਣ ਦੀ ਉਹ ਕੋਸ਼ਿਸ਼ ਵੀ ਕਰਦੇ ਆ ਤਾਂ ਉਹ ਕਾਲੇ ਹੋ ਕੇ ਟੁੱਟ ਜਾਂਦੇ ਆ। ਅੱਜ ਤੁਹਾਨੂੰ ਦੋ ਫਾਰਮੂਲੇ ਤੁਹਾਨੂੰ ਦੱਸਾਂਗੇ, ਦੋਨੇ ਬੜੇ ਕਾਰਗਰ ਆ। ਉਸ ਤੋਂ ਪਹਿਲਾਂ ਇਹਦੇ ਇਸ ਫਾਰਮੂਲੇ ਬਾਰੇ ਆਪਾਂ ਗੱਲਬਾਤ ਕਰੀਏ, ਤੁਹਾਨੂੰ ਰਿਜ਼ਲਟ ਦਿਖਾ ਦਿੰਦੇ ਆ। ਇੱਕ ਹਫ਼ਤਾ ਪਹਿਲਾਂ ਆਪਾਂ ਬੱਲਾਂ ਦੇ ਉੱਪਰ ਉਹ ਫਾਰਮੂਲਾ ਅਜਮਾਇਆ ਸੀਗਾ ਤੇ ਉਹਦਾ ਪਹਿਲਾਂ ਰਿਜ਼ਲਟ ਦਿਖਾਉਣੇ ਆ, ਉਸ ਤੋਂ ਬਾਅਦ ਜਿਹੜੀ ਬਾਕੀ ਗੱਲਬਾਤ ਆ ਉਹ ਨਾਲ ਦੀ ਨਾਲ ਆਪਾਂ ਕਰਦੇ ਹਾਂ। ਇੱਕ ਹਫ਼ਤਾ ਪਹਿਲਾਂ ਆਪਾਂ ਕੱਦੂਆਂ ਦੇ ਉੱਪਰ ਇਹ ਚੀਜ਼ ਅਪਣਾਈ ਸੀਗੀ, ਚੂਣੇ ਚੱਕਣੇ ਸਟਾਰਟ ਹੋ ਗਏ। ਜਿਹੜੇ ਫੁੱਲ ਆ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਜਿਹੜੇ ਫਲ ਆ ਜਿਹੜੇ ਸਕਸੈਸ ਹੋਏ ਆ, ਕਿਉਂਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਕਿਸੇ ਵੀ ਚੀਜ਼ ਨੂੰ ਸਕਸੈਸ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ। ਆ ਸਾਹਮਣੇ ਤੁਸੀਂ ਫਲ ਦੇਖ ਸਕਦੇ ਹੋ, ਬਹੁਤ ਵਧੀਆ ਬੱਲਾਂ ਨੇ ਜਿਹੜਾ ਫਲ ਆ ਉਹ ਚੱਕਿਆ ਹੋਇਆ। ਸਾਰੀ ਬੱਲ ਆ, ਕੁਛ ਤਾਂ ਛਟੀਆਂ ਦੇ ਉੱਪਰ ਚੜ੍ਹਾਈ ਹੋਈ ਆ ਤੇ ਕੁਛ ਨੂੰ ਵਾਹਣ ਦੇ ਵਿੱਚ ਹੀ ਆਪਾਂ ਛੱਡਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਚੂਨੇ ਬਹੁਤ ਸੋਹਣੇ ਲੱਗੇ ਹੋਏ ਆ। ਸਾਰਾ ਜਿਹੜਾ ਫਲ ਆ ਬੱਲ ਨੇ ਦੂਜੀ ਵਾਰੀ ਚੱਕਣਾ ਸਟਾਰਟ ਕਰਤਾ। ਆਹ ਤੁਸੀਂ ਦੇਖੋ, ਬੱਲਾਂ ਅੱਠ ਦਸ ਲਾ ਕੇ ਰੱਖੋ ਜੇ ਕੱਦੂ ਦੀਆਂ ਬੱਲਾਂ ਆਪਾਂ ਸਕਸੈਸ ਕਰਨੀਆਂ ਚਾਹੁੰਦੇ ਆ, ਕਿਉਂਕਿ ਮੇਲ ਤੇ ਫੀਮੇਲ ਜਿਹੜੇ ਫੁੱਲ ਹੁੰਦੇ ਆ ਉਹ ਬੱਲ ਦੇ ਉੱਪਰ ਆਉਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਜਿਹੜਾ ਫਲ ਆ ਤੁਸੀਂ ਜਿੱਥੋਂ ਤਾਈਂ ਤੁਹਾਡੀ ਨਜ਼ਰ ਜਾਂਦੀ ਆ ਉਹ ਸਾਹਮਣੇ ਦੇਖ ਸਕਦੇ ਹੋ ਕਿੰਨਾ ਫਲ ਚੱਕਿਆ ਹੋਇਆ। ਜਿਹੜਾ ਫਾਰਮੂਲਾ ਉਹ ਤੁਹਾਨੂੰ ਦੱਸਦੇ ਆ ਹੁਣ ਵੀ ਉਹ ਫਾਰਮੂਲਾ ਹੈ ਕਿਹੜਾ। ਸਾਹਮਣੇ ਜਿੱਥੋਂ ਤਾਈਂ ਤੁਹਾਡੀ ਨਜ਼ਰ ਜਾ ਰਹੀ ਆ, ਸਾਰੀ ਜਿਹੜੀ ਬੱਲ ਆ ਉਹ ਫੁੱਲਾਂ ਦੇ ਨਾਲ, ਫਲ ਦੇ ਨਾਲ ਭਰੀ ਪਈ ਆ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬਹੁਤ ਵਧੀਆ ਕੱਦੂ ਲੱਗੀ ਜਾਂਦੇ ਆ। ਆ ਇੱਧਰ ਦੇਖੋ, ਸਾਰੇ ਬਹੁਤ ਵਧੀਆ, ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਹੈਗਾ। ਪਹਿਲਾਂ ਆਪਾਂ ਜਿਹੜਾ ਫਾਰਮੂਲਾ ਆਪਦੇ ਉੱਪਰ ਲਾਗੂ ਕਰਦੇ ਆ, ਫਿਰ ਆਪਾਂ ਜੇ ਸਕਸੈਸ ਹੁੰਦਾ ਤਾਂ ਫਿਰ ਤੁਹਾਨੂੰ ਸ਼ੋਅ ਕਰੀਦਾ ਉਸ ਚੀਜ਼ ਦਾ। ਜੇ ਸਕਸੈਸ ਹੋਇਆ ਵੀਡੀਓ ਅਪਲੋਡ ਕਰਦੇ ਆ, ਜੇ ਨਹੀਂ ਹੁੰਦਾ ਉਹਨੂੰ ਅਪਲੋਡ ਹੀ ਨਹੀਂ ਕਰੀਦਾ। ਤੇ ਆਜੋ ਕਰਦੇ ਆ ਗੱਲਬਾਤ। ਜਦੋਂ ਦਰਸ਼ਕੋ ਬਾਰਿਸ਼ ਦਾ ਮੌਸਮ ਸ਼ੁਰੂ ਹੋ ਜਾਂਦਾ, ਕੱਦੂ ਹੋ ਗਏ, ਤੋਰੀ ਹੋ ਗਈ, ਪੇਠਾ ਹੋ ਗਿਆ, ਜਾਂ ਜਿਹੜੀਆਂ ਵੀ ਜਿਹੜੀਆਂ ਬੱਲਾਂ ਹੁੰਦੀਆਂ ਉਹਨਾਂ ਦਾ ਜਿਹੜਾ ਫਲ ਆ ਉਹ ਸੁੱਕਣਾ ਸਟਾਰਟ ਹੋ ਜਾਂਦਾ, ਜਾਂ ਜਿਹੜਾ ਫਲ ਆ ਉਹ ਸਕਸੈਸ ਨਹੀਂ ਹੁੰਦਾ। ਉਹਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਵੱਡਾ ਕਾਰਨ ਹੁੰਦਾ ਬੱਲ ਦੇ ਉੱਪਰ ਦੋ ਤਰ੍ਹਾਂ ਦੇ ਜਿਹੜੇ ਫੁੱਲ ਆਉਂਦੇ ਆ, ਇੱਕ ਮੇਲ ਤੇ ਇੱਕ ਫੀਮੇਲ। ਮੇਲ ਫੁੱਲ ਦੇ ਵਿੱਚ ਇੱਕ ਪਰਾਗ ਹੁੰਦਾ। ਜਦੋਂ ਮੇਲ ਤੇ ਫੀਮੇਲ ਫੁੱਲ ਦਾ ਜਿਹੜੀ ਪ੍ਰਜਨਨ ਉਹ ਪੂਰਾ ਨਹੀਂ ਹੁੰਦਾ, ਸਕਸੈਸ ਨਹੀਂ ਹੁੰਦਾ, ਤਾਂ ਜਿਹੜਾ ਫਲ ਆ ਉਹ ਆਪਣੀਆਂ ਬੱਲਾਂ ਦੇ ਉੱਪਰ ਨਹੀਂ ਆਉਂਦਾ। ਤਾਂ ਉਹਨੂੰ ਸਕਸੈਸ ਕਰਨ ਵਾਸਤੇ ਅੱਜ ਤੁਹਾਨੂੰ ਤਿੰਨ ਫਾਰਮੂਲੇ ਦੱਸਾਂਗੇ। ਪਹਿਲਾ ਨੰਬਰ ਤਾਂ ਹੈਗਾ ਮਧੂ ਮੱਖੀਆਂ। ਮਧੂ ਮੱਖੀਆਂ ਜੇ ਤਾਂ ਆਪਣੇ ਕੋਈ ਨੇੜੇ ਹੈਗਾ ਕੋਈ ਮਧੂ ਮੱਖੀਆਂ ਦਾ ਫਾਰਮ ਵਗੈਰਾ, ਤਾਂ ਉੱਥੋਂ ਆਪਾਂ ਦੋ ਤਿੰਨ ਡੱਬੇ ਮਧੂ ਮੱਖੀਆਂ ਦੇ ਲਿਆ ਕੇ ਆਪਾਂ ਆਪਦੇ ਵਾਹਣ ਦੇ ਵਿੱਚ ਰੱਖ ਸਕਦੇ ਹਾਂ। ਸੜਕਾਂ ਦੇ ਆਲੇ ਦੁਆਲੇ ਆਮ ਹੀ ਲੋਕਾਂ ਨੇ ਰੱਖੇ ਹੁੰਦੇ ਆ। ਜੇ ਤਾਂ ਉਹ ਚੀਜ਼ ਹੁੰਦੀ ਆ ਤਾਂ ਤਾਂ ਬਹੁਤ ਜ਼ਿਆਦਾ ਬੈਟਰ ਆ। ਉਸ ਤੋਂ ਬਾਅਦ ਦੂਸਰਾ ਆਪਾਂ ਖੰਡ ਦਾ ਘੋਲ, ਉਹਦੇ ਵਾਸਤੇ ਆਪਾਂ ਨੂੰ ਖੰਡ ਚਾਹੀਦੀ ਆ ਤੇ ਬੱਲਾਂ ਦੇ ਹਿਸਾਬ ਨਾਲ ਜਿੰਨੀਆਂ ਆਪਾਂ ਬੱਲਾਂ ਲਾਈਆਂ ਹੋਈਆਂ ਉਸ ਹਿਸਾਬ ਨਾਲ ਪਾਣੀ ਲੈ ਲੈਣਾ। ਮੈਂ ਅੱਧਾ ਲੀਟਰ ਜਿਹੜਾ ਪਾਣੀ ਆ ਉਹ ਇਹਦੇ ਵਿੱਚ ਇਸਤੇਮਾਲ ਕਰੂੰਗਾ ਤੇ ਸੌ ਗ੍ਰਾਮ ਜਿਹੜੀ ਖੰਡ ਦਾ ਇਸਤੇਮਾਲ ਕਰੂੰਗਾ। ਤੇ ਤੀਸਰੇ ਨੰਬਰ ਤੇ ਦਰਸ਼ਕੋ ਆਉਂਦੀ ਆ ਗੂਗਲ। ਆਹ ਦਸ ਕੁ ਰੁਪਈਆਂ ਦੀ ਗੂਗਲ ਆ ਤੇ ਇਹ ਹਜ਼ਾਰਾਂ ਰੁਪਈਆਂ ਦਾ ਕੰਮ ਕਰ ਦਿੰਦੀ ਆ। ਹੁਣ ਇਹਨੂੰ ਆਪਾਂ ਵਰਤਣ ਦਾ ਜਿਹੜਾ ਤਰੀਕਾ ਉਹ ਤੁਹਾਨੂੰ ਦੱਸ ਦਿੰਨੇ ਆ ਵੀ ਜੇ ਤਾਂ ਤੁਹਾਡੇ ਕੋਲੇ ਜਿਹੜੀਆਂ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸਾਡੇ ਕੋਲੇ ਜਿਹੜੀਆਂ ਬੱਲਾਂ ਕਾਫੀ ਆ। ਅਸੀਂ ਇੱਕ ਹਫ਼ਤਾ ਪਹਿਲਾਂ ਇਹਨਾਂ ਦੇ ਉੱਪਰ ਅਜਮਾਤਾ ਸੀਗਾ, ਜਿਹੜਾ ਫਲ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਕਸੈਸ ਹੋ ਗਿਆ। ਇਹ ਮੈਂ ਤੁਹਾਨੂੰ ਸਿਰਫ ਔਰ ਸਿਰਫ ਡੈਮੋ ਦੇ ਤੌਰ ਤੇ ਜਿਹੜੀ ਟ੍ਰਿਕ ਆ ਉਹ ਦੱਸ ਰਿਹਾ। ਅੱਧਾ ਲੀਟਰ ਪਾਣੀ ਲੈ ਲੈਣਾ, ਅੱਧਾ ਲੀਟਰ ਦੇ ਵਿੱਚ ਸੌ ਗ੍ਰਾਮ ਜਾਂ ਪੰਜਾਹ ਪੰਜਾਹ ਗ੍ਰਾਮ ਜਿੰਨੀ ਵੀ ਤੁਸੀਂ ਜਿਹੜੀ ਖੰਡ ਆ ਉਹ ਘੋਲ ਲੈਣੀ, ਤਾਂ ਕਿ ਖੰਡ ਨੂੰ ਘੋਲਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਘੋਲ ਜਦੋਂ ਇਹਨੂੰ ਮਿਕਸ ਕਰਤਾ ਤਾਂ ਉਹਨੂੰ ਇੱਕ ਬੋਤਲ ਦੇ ਵਿੱਚ ਪਾ ਲੈਣਾ। ਬੋਤਲ ਦੇ ਵਿੱਚ ਪਾ ਲਿਓ। ਕਈ ਕੀ ਕਰਦੇ ਆ, ਬਰੱਸ਼ ਦੇ ਨਾਲ ਵੀ ਜਿਹੜੇ ਉੱਪਰ ਫਲ ਆਇਆ ਹੁੰਦਾ, ਜਿਵੇਂ ਤੁਸੀਂ ਆ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ, ਆਹ ਫਲ ਹੋ ਗਿਆ, ਇਹ ਫਲ ਹੋ ਗਿਆ, ਇਹਨੂੰ ਆਪਾਂ ਤੋੜ ਲੈਂਦੇ ਆ। ਇਹਦੇ ਉੱਪਰ ਕਰਨ ਦਾ ਮੈਂ ਤੁਹਾਨੂੰ ਤਰੀਕਾ ਵੀ ਦੱਸ ਦੂੰਗਾ। ਇਕੱਲੇ ਫਲ ਦੇ ਉੱਪਰ ਜਿਹੜਾ ਘੋਲ ਆ ਉਹ ਪਾਉਣਾ ਗਾ, ਪੂਰੀ ਬੱਲ ਦੇ ਉੱਪਰ ਪਾਉਣ ਦੀ ਜ਼ਰੂਰਤ ਨਹੀਂ। ਇਹਦੇ ਉੱਪਰ ਮਧੂ ਮੱਖੀਆਂ ਆ ਕੇ ਬੈਠਣਗੀਆਂ ਤੇ ਇੱਕ ਤੋਂ ਪਹਿਲਾਂ ਇੱਕ ਦੇ ਵਿੱਚ ਆਉਣਗੀਆਂ, ਫਿਰ ਦੂਸਰੇ ਦੇ ਵਿੱਚ, ਐਦਾਂ ਐਦਾਂ ਕਰਕੇ ਜਿਹੜੀਆਂ ਮਧੂ ਮੱਖੀਆਂ ਮਿੱਠੇ ਦੇ ਉੱਪਰ ਬਹੁਤ ਜ਼ਿਆਦਾ ਆਉਂਦੀਆਂ ਤੇ ਜਿਹੜੀ ਇਹਨਾਂ ਦੀ ਪ੍ਰਜਨਨ ਆ ਉਹ ਪੂਰਾ ਹੋਊਗਾ। ਜਦੋਂ ਇਹਨਾਂ ਦਾ ਪ੍ਰਜਨਨ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਸਾਰੀਆਂ ਬੱਲਾਂ ਜਿੱਥੋਂ ਤਾਈਂ ਤੁਸੀਂ ਨਜ਼ਰ ਮਾਰੋਗੇ ਸਾਰੀਆਂ ਫਲਾਂ ਦੇ ਨਾਲ ਭਰ ਜਾਣਗੀਆਂ, ਜਿਵੇਂ ਤੁਸੀਂ ਮੇਰੇ ਪਿੱਛੇ ਪਾਸੇ ਦੇਖ ਸਕਦੇ ਹੋ। ਜੇ ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ, ਕਿਉਂਕਿ ਉਹ ਥੋੜ੍ਹੀ ਜਿਹੀ ਜਦੋਂ ਆਪਾਂ ਹਾਈ ਲੈਵਲ ਤੇ ਵੱਡੇ ਲੈਵਲ ਤੇ ਚੀਜ਼ਾਂ ਲਾਈਆਂ ਹੁੰਦੀਆਂ ਉਹ ਆਪਾਂ ਕਰ ਨਹੀਂ ਸਕਦੇ। ਆਹ ਜਿਹੜਾ ਫੁੱਲ ਹੁੰਦਾ ਇਹਦੇ ਵਿੱਚੋਂ ਇਹਨੂੰ ਐਂ ਛਿੱਲ ਲੈਣਾ। ਆਹ ਜਦੋਂ ਆਪਾਂ ਐਂ ਛਿੱਲ ਲਿਆ, ਇਹਦੇ ਵਿੱਚ ਆਹ ਤੁਸੀਂ ਦੇਖ ਲਿਓ, ਆਹ ਜ਼ੂਮ ਕਰਕੇ ਦਿਖਾ ਦਿਓ, ਇਹਦੇ ਵਿੱਚ ਇੱਕ ਆਹ ਪਰਾਗ ਨਿਕਲਦਾ, ਇਹ ਪਰਾਗ ਨਿਕਲਦਾ ਗਾ। ਇਹ ਪਰਾਗ ਨਿਕਲਿਆ, ਇਹਨੂੰ ਕੀ ਕਰਨਾ, ਆਹ ਜਿਹੜਾ ਫੀਮੇਲ ਫੁੱਲ ਆ, ਆਹ ਤੁਸੀਂ ਦੇਖ ਸਕਦੇ ਹੋ, ਇਹ ਫੀਮੇਲ ਫੁੱਲ ਹੁੰਦਾ, ਇਹਦੀ ਪਛਾਣ ਰੱਖਣੀ। ਜਿਹੜਾ ਮੇਲ ਹੁੰਦਾ ਤੁਸੀਂ ਮੇਲ ਦੇਖ ਸਕਦੇ ਹੋ, ਇਹ ਮੇਲ ਆ, ਇਹਦੇ ਥੱਲੇ ਕੋਈ ਫਲ ਨਹੀਂ ਹੈਗਾ, ਇਹ ਇਕੱਲਾ ਫੁੱਲ ਆ। ਇਹ ਫਲ ਨੂੰ ਸਕਸੈਸ ਕਰਨ ਵਾਸਤੇ ਹੁੰਦਾ। ਇਹਦੇ ਫੀਮੇਲ ਫੁੱਲ ਦੇ ਉੱਤੇ ਐਂ ਕਰਕੇ ਘਸਾ ਦੇਣਾ ਇਹਨੂੰ ਚੰਗੀ ਤਰ੍ਹਾਂ।
ਜਿੰਨੇ ਫਲਾਂ ਦੇ ਉੱਪਰ ਇਹ ਆਪਾਂ ਘਸਾ ਦਿਆਂਗੇ, ਜਿੰਨੇ ਫੀਮੇਲ ਫੁੱਲਾਂ ਦੇ ਉੱਪਰ ਇਹਨੂੰ ਆਪਾਂ ਲਾ ਦਿਆਂਗੇ, ਓਨੇ ਜਿਹੜੇ ਆਪਣੇ ਫਲ ਆ ਉਹ ਸਕਸੈਸ ਹੁੰਦੇ ਆ। ਦਰਸ਼ਕੋ, ਇਹ ਜਿਹੜਾ ਪਰਾਗ ਆਪਾਂ ਕੱਢਿਆ ਸੀਗਾ ਮੇਲ, ਇਹਨੂੰ ਚਾਰ ਜਾਂ ਪੰਜ ਫੁੱਲਾਂ ਦੇ ਉੱਪਰ ਆਪਾਂ ਟਰਾਈ ਕਰ ਸਕਦੇ ਹਾਂ, ਉਸ ਤੋਂ ਬਾਅਦ ਇਹਨੂੰ ਸੁੱਟ ਦਿਓ। ਖੰਡ ਦਾ ਘੋਲ ਆ ਉਹ ਆਪਾਂ ਕਿਵੇਂ ਤਿਆਰ ਕਰਨਾ, ਸੌਖਾ ਹੀ ਤਰੀਕਾ। ਖੰਡ ਇਹਦੇ ਵਿੱਚ ਪਾ ਲੈਣੀ, ਅੱਧਾ ਲੀਟਰ ਪਾਣੀ ਦੇ ਵਿੱਚ ਮੈਂ ਤੁਹਾਨੂੰ ਪਾ ਕੇ ਦਿਖਾਊਂਗਾ। ਇਹਨੂੰ ਚੰਗੀ ਤਰ੍ਹਾਂ ਕਿਸੇ ਡੱਕੇ ਦੇ ਨਾਲ ਜਾਂ ਚਮਚੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਜਦੋਂ ਚੰਗੀ ਤਰ੍ਹਾਂ ਇਹ ਘੁਲ ਗਈ, ਇਹਨੂੰ ਚੰਗੀ ਤਰ੍ਹਾਂ ਦੇਖ ਲੈਣਾ, ਇਹ ਨਾ ਹੋਵੇ ਵੀ ਥੱਲੇ ਖੰਡ ਪਈ ਹੋਵੇ। ਇਹਨੂੰ ਚੰਗੀ ਤਰ੍ਹਾਂ ਘੋਲ, ਜਦੋਂ ਮਿਕਸ ਹੋ ਗਿਆ ਇਹਦਾ ਘੋਲ, ਤਾਂ ਉਸ ਨੂੰ ਕੀ ਕਰਨਾ, ਪਾਣੀ ਆਪਾਂ ਗਰਮ ਲਿਆ ਸੀਗਾ, ਗਰਮ ਪਾਣੀ ਦੇ ਵਿੱਚ ਛੇਤੀ ਘੁਲ ਜਾਂਦੀ ਆ। ਜਿਹੜਾ ਜਦੋਂ ਪਾਣੀ ਆਪਾਂ ਠੰਡਾ ਲਵਾਂਗੇ ਤਾਂ ਉਸ ਦੇ ਵਿੱਚ ਕੀ ਆ, ਇਹ ਜਿਹੜੀ ਖੰਡ ਆ ਉਹ ਥੋੜ੍ਹਾ ਟਾਈਮ ਲਾਉਂਦੀ ਆ। ਤੇ ਨਿੱਘਾ ਜਿਹਾ ਪਾਣੀ ਲੈ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਬੋਤਲ ਦੇ ਵਿੱਚ ਪਾ ਲੈਣੀ। ਇਸ ਤਰ੍ਹਾਂ ਬੋਤਲ ਦੇ ਵਿੱਚ ਪਾ ਕੇ, ਕਈ ਕੀ ਕਰਦੇ ਆ ਬਰੱਸ਼ ਨਾਲ ਇਹਨੂੰ ਫੁੱਲਾਂ ਦੇ ਉੱਪਰ ਲਾਉਂਦੇ ਆ, ਪਰ ਉਹ ਥੋੜ੍ਹੀ ਜਿਹੀ ਟ੍ਰਿਕ ਆ, ਥੋੜ੍ਹੀ ਲੰਮੀ ਹੋ ਜਾਂਦੀ ਆ। ਜਦੋਂ ਆਪਾਂ ਜ਼ਿਆਦਾ ਕਿਸੇ ਚੀਜ਼ ਦੇ ਵਿੱਚ ਇਹਨੂੰ ਇਸਤੇਮਾਲ ਕਰਨਾ, ਉਹ ਬਰੱਸ਼ ਕਾਮਯਾਬ ਘੱਟ ਹੁੰਦਾ। ਬੋਤਲ ਲੈ ਕੇ ਇਹਨੂੰ ਫਿਰ ਚੰਗੀ ਤਰ੍ਹਾਂ ਹਿਲਾ ਦੇਣਾ ਤਾਂ ਕਿ ਜਿਹੜਾ ਮਿਸ਼ਰਣ ਚੰਗੀ ਤਰ੍ਹਾਂ ਘੁਲ ਜੇ। ਘੋਲ ਨੂੰ ਤਿਆਰ ਕਰਨ ਤੋਂ ਬਾਅਦ ਇਕੱਲੇ ਫੁੱਲਾਂ ਦੇ ਉੱਪਰ ਇਹਨੂੰ ਮਾਰਨਾ, ਚੰਗੀ ਤਰ੍ਹਾਂ ਇਹਦਾ ਛਿੜਕਾਅ ਕਰ ਦੇਣਾ ਤਾਂ ਕਿ ਜਿਹੜੀਆਂ ਮੱਖੀਆਂ, ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ, ਹੁਣ ਮੱਖੀਆਂ ਹੈ ਨਹੀਂ, ਦੁਪਹਿਰ ਨੂੰ ਜਾਂ ਸੁਬਾਹ ਦੇ ਟਾਈਮ ਤੇ ਇਹ ਤੁਸੀਂ ਟਰਾਈ ਕਰ ਸਕਦੇ ਹੋ, ਇਕੱਲੇ ਫੁੱਲ ਦੇ ਉੱਪਰ ਮਾਰਨਾ। ਕਿਉਂਕਿ ਜੇ ਆਪਾਂ ਬਰੱਸ਼ ਦੀ ਜਾਂ ਕਿਸੇ ਡੱਕੇ ਦੀ ਆਪਾਂ ਮਦਦ ਲਈ ਤਾਂ ਉਹਦੇ ਨਾਲ ਕੀ ਆਪਾਂ ਨੂੰ ਟਾਈਮ ਜ਼ਿਆਦਾ ਲੱਗ ਜਾਣਾ। ਜਿੰਨੇ ਵੀ ਫੁੱਲ ਆ ਉਹਨਾਂ ਦੇ ਉੱਪਰ ਚੰਗੀ ਤਰ੍ਹਾਂ ਇਸ ਚੀਜ਼ ਨੂੰ ਟਰਾਈ ਕਰ ਦੇਣਾ ਤੇ ਤੁਸੀਂ ਦੇਖਿਓ ਮਧੂ ਮੱਖੀਆਂ ਜਾਂ ਜਿਹੜੇ ਦੂਸਰੇ ਹੋਰ ਮੱਖੀਆਂ ਹੋਰ ਵੀ ਖੱਟੀਆਂ ਭਰਿੰਡਾਂ ਵੀ ਆਉਂਦੀਆਂ, ਉਹ ਇਹ ਬੂਟੇ ਦੇ ਉੱਪਰ ਆਉਣਗੀਆਂ ਤੇ ਜਿਹੜੇ ਆਪਣੇ ਫਲ ਆ ਬਿਲਕੁਲ ਸਕਸੈਸ ਹੋਣਗੇ। ਇਹਦੀਆਂ ਟ੍ਰਿਕਾਂ ਆਪਾਂ ਤੁਹਾਨੂੰ ਹੋਰ ਵੀ ਸ਼ੇਅਰ ਕਰਦੇ ਰਹਾਂਗੇ, ਕਿਉਂਕਿ ਇਹਦੀਆਂ ਇੱਕ ਟ੍ਰਿਕਾਂ ਨਹੀਂ ਹੈਗੀਆਂ ਸਕਸੈਸ ਕਰਨੀਆਂ ਬਹੁਤ ਸਾਰੀਆਂ। ਅੱਜ ਆਪਾਂ ਜਿਹੜੀਆਂ ਤੁਹਾਨੂੰ ਤਿੰਨ ਟ੍ਰਿਕਾਂ ਉਹ ਦੱਸਤੀਆਂ ਤੇ ਆਜੋ ਹੁਣ ਆਪਾਂ ਜਿਹੜਾ ਗੂਗਲ ਦਾ ਇਸਤੇਮਾਲ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਸ਼ਕੋ, ਜਿਹੜੀ ਆ ਗੂਗਲ ਆ ਬਾਜ਼ਾਰ ਦੇ ਵਿੱਚੋਂ ਪੰਸਾਰੀ ਦੀ ਦੁਕਾਨ ਦੇ ਵਿੱਚੋਂ ਮਿਲ ਜਾਂਦੀ ਆ, ਚੰਗੀ ਗੂਗਲ ਲੈ ਕੇ ਆ ਜਾਣੀ। ਇਹਨੂੰ ਕੀ ਕਰਨਾ, ਪਾਥੀਆਂ ਦੋ ਤਿੰਨ ਲੈ ਲੈਣੀਆਂ, ਉਹਨਾਂ ਨੂੰ ਬੱਠਲ ਦੇ ਵਿੱਚ ਰੱਖ ਲੈਣਾ। ਬੱਠਲ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਅੱਗ ਲਾ ਲੈਣੀ। ਜਦੋਂ ਪਾਥੀਆਂ ਚੰਗੀ ਤਰ੍ਹਾਂ ਧੁਖ ਗਈਆਂ, ਇਹਨੂੰ ਇਹਦੇ ਉੱਪਰ ਪਾ ਦੇਣਾ, ਪਾਥੀ ਦੇ ਉੱਪਰ ਰੱਖ ਦੇਣਾ। ਜਦੋਂ ਚੰਗੀ ਤਰ੍ਹਾਂ ਜਿਹੜੀ ਗੂਗਲ ਨੂੰ ਅੱਗ ਲੱਗ ਗਈ, ਉਹਨੂੰ ਬੱਲਾਂ ਦੇ ਵਿੱਚ ਕਿਸੇ ਖਾਲੀ ਆ ਥਾਂ ਦੇਖ ਕੇ ਜਿੱਧਰ ਨੂੰ ਹਵਾ ਦਾ ਫਲੋ ਹੋਵੇ ਬੱਲ ਕੰਨੀ ਨੂੰ, ਉੱਧਰ ਨੂੰ ਰੱਖ ਦੇਣਾ। ਇਹ ਵੀ ਬੱਲ ਦੇ ਉੱਪਰ ਫੁੱਲ ਲਿਆਉਣ ਦਾ ਇੱਕ ਲੌਜਿਕ ਹੀ ਆ। ਜਿਹੜੀਆਂ ਇਹ ਦੋਨ ਤਿੰਨੇ ਟ੍ਰਿਕਾਂ ਇਹ ਬਹੁਤ ਜ਼ਿਆਦਾ ਕਾਮਯਾਬ ਆ। ਜਿਹੜੀਆਂ ਮੱਖੀਆਂ ਵਾਲੀ ਮੈਂ ਤੁਹਾਨੂੰ ਦੱਸੀ ਆ, ਜਿਹਦਾ ਅਫੋਰਡ ਕਰ ਸਕਦੇ ਹੋ ਤਾਂ ਤਾਂ ਬੈਟਰ ਆ, ਨਹੀਂ ਇਹ ਜਿਹੜੀਆਂ ਦੋ ਟ੍ਰਿਕਾਂ ਤੁਸੀਂ ਜ਼ਰੂਰ ਅਪਣਾਇਓ। ਜਿਹੜੀਆਂ ਤੁਹਾਡੀਆਂ ਬੱਲਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਤੇ ਇਹ ਫਲਾਂ ਦੇ ਨਾਲ ਫੁੱਲਾਂ ਦੇ ਨਾਲ ਲੱਦ ਜਾਣਗੀਆਂ, ਕਿਉਂਕਿ ਜਿਹੜੀ ਘਰ ਦੀ ਸਬਜ਼ੀ ਹੁੰਦੀ ਆ ਉਹਦਾ ਸਵਾਦ ਹੀ ਵੱਖਰਾ ਹੁੰਦਾ। ਬਾਜ਼ਾਰ ਦੇ ਵਿੱਚੋਂ ਲੈ ਆਇਓ, ਉਹਦੇ ਵਿੱਚ ਰੇਹਾਂ ਸਪਰੇਆਂ ਸੌ ਕੁਛ ਪਾਇਆ ਹੁੰਦਾ, ਪਰ ਜਿਹੜੀ ਆਪਾਂ ਘਰੇ ਤਿਆਰ ਕਰਦੇ ਹਾਂ ਦਰਸ਼ਕੋ, ਚਾਹੇ ਥੋੜ੍ਹੀ ਲਾ ਲਓ, ਪਰ ਲਾਓ ਜ਼ਰੂਰ। ਆਪਾਂ ਨੂੰ ਘਰ ਦੀ ਸਬਜ਼ੀ ਦਾ ਪਤਾ ਹੁੰਦਾ ਵੀ ਆਪਾਂ ਇਹਦੇ ਵਿੱਚ ਕੀ ਚੀਜ਼ ਦਾ ਇਸਤੇਮਾਲ ਕੀਤਾ। ਇਸ ਕਰਕੇ ਰੇਹਾਂ ਸਪਰੇਹਾਂ ਦੇ ਜਿਹੜੇ ਇਸਤੇਮਾਲ ਤੋਂ ਅਵਾਇਡ ਕਰੋ, ਦੇਸੀ ਚੀਜ਼ਾਂ ਅਪਣਾਓ। ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਚੰਗੀ ਲੱਗੀ ਹੋਊਗੀ। ਧੰਨਵਾਦ।